ਕੀ ਭੈਣ ਉਹ ਭੈਣ ਕੰਮ ਕੀਤਾ ਸਾਰਾ, ਇਹ ਬਰਬਾਦ ਕੀਤਾ ਲੋਕਾਂ ਨੂੰ।
ਸੋ ਵੱਡੀਆਂ ਗੱਡੀਆਂ ਚਾਹੇ ਕੋਈ ਹੋਣ, ਵਾਹਨ ਹੋਣ, ਟਰਾਂਸਪੋਰਟੇਸ਼ਨ ਉਹ ਸਾਰੀ ਰੱਦ ਕਰ ਦਿੱਤੀ ਗਈ ਆ।
ਪੰਜਾਬ ਬਰਬਾਦ ਬਰਬਾਦ ਹੋ ਜਾਊਗਾ, ਪੰਜਾਬ ਬਰਬਾਦ ਪੂਰਾ। ਭਾਜੀ, ਜੇ ਡਰਾਈਵਰ ਨਹੀਂ ਭੱਜਦਾ, ਉਹਨੂੰ ਦੁਨੀਆ ਨੇ ਮਾਰ ਦੇਣਾ ਕੁੱਟ-ਕੁੱਟ ਕੇ। ਡਰਾਈਵਰ ਦਾ ਫਰਜ਼ ਬਣਦਾ ਹੀ ਹੈ ਭੱਜਣਾ, ਬਚਾਅ ਤਾਂ ਕਰਨਾ ਵਿਚਾਰੇ ਨੇ ਆਪਣਾ।
ਸੌ ਤੋਂ ਵੱਧ ਨਹੀਂ ਪਾ ਰਹੇ।
ਸੌ ਰੁਪਏ ਵੱਧ ਨਹੀਂ ਪਾ ਰਹੇ ਲਾਈਨਾਂ 'ਚ ਲੱਗ ਕੇ।
ਹਾਂਜੀ ਹਾਂਜੀ।
ਸੋ ਲਾਈਨਾਂ 'ਚ ਲੱਗਣ ਤੋਂ ਬਾਅਦ ਜਿਹੜਾ ਕਿ ਸੌ ਰੁਪਏ ਤੋਂ ਵੱਧ ਤੇਲ ਨਹੀਂ ਪੈ ਰਿਹਾ। ਕੀ ਡਰਾਈਵਰ ਜੇ ਨਹੀਂ ਭੱਜਦਾ ਤਾਂ ਫਿਰ ਉਹਦੀ ਸੁਰੱਖਿਆ ਲਈ ਵੀ ਕੋਈ ਕਾਨੂੰਨ ਹੋਣਾ ਚਾਹੀਦਾ ਕਿ ਨਹੀਂ?
ਹਾਂਜੀ ਹਾਂਜੀ, ਜੇ ਡਰਾਈਵਰ ਨਹੀਂ ਭੱਜਦਾ ਪਬਲਿਕ ਮਾਰ ਦਿੰਦੀ ਹੈ ਜੀ, ਬਿਨਾਂ ਵਜ੍ਹਾ ਤੋਂ, ਜਿਹਨੂੰ ਪਤਾ ਵੀ ਨਹੀਂ ਹੁੰਦਾ ਵੀ ਡੰਡਾ ਮਾਰ ਦਿੰਦਾ। ਜਿਹੜਾ ਅੰਨਾ ਕਾਨੂੰਨ ਲਿਆਂਦਾ ਜੀ ਮੋਦੀ ਸਾਹਿਬ, ਇਹਨੂੰ ਬੰਦ ਕਰੋ। ਇਹ ਬਹੁਤ ਮਾੜਾ, ਬਹੁਤ ਅਸਰ ਪਊਗਾ। ਡਰਾਈਵਰ ਸਿਰਫ ਇੱਕ ਥੋੜਾ ਵੀ ਟਰੱਕ ਦਾ ਡਰਾਈਵਰ ਹੀ ਆ, ਟੈਂਪੂ ਡਰਾਈਵਰ ਆ, ਆ ਜਿਹੜਾ ਸਕੂਟਰ ਚਲਾਉਂਦਾ ਇਹ ਨਹੀਂ ਡਰਾਈਵਰ? ਜਿਹਦਾ ਸਾਈਕਲ ਵਾਲਾ ਵਾਜੇ ਉਹਨੂੰ ਉਹਨੂੰ ਵੀ ਇੰਨਾ ਹੀ ਕਰੋਗੇ।
Prime uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਜਿੱਦਾਂ ਹੀ ਇੱਕ ਕਾਨੂੰਨ ਪਾਸ ਹੁੰਦਾ ਹੈ ਭਾਰਤ ਦੇ ਵਿੱਚ, ਤੇ ਕਾਨੂੰਨ ਕੀ ਆ ਕਿ ਜੇ ਡਰਾਈਵਰ ਐਕਸੀਡੈਂਟ ਹੋਣ ਤੋਂ ਬਾਅਦ ਜਗ੍ਹਾ ਤੋਂ ਭੱਜ ਜਾਂਦਾ ਤਾਂ ਉਹਨੂੰ ਦਸ ਦਸ ਸਾਲ ਦੀ ਜਿਹੜੀ ਆ ਸਜ਼ਾ ਤੇ ਦਸ ਲੱਖ ਰੁਪਏ ਜੁਰਮਾਨਾ। ਉਹ ਤੋਂ ਬਾਅਦ ਕਿਤੇ ਨਾ ਕਿਤੇ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ ਤੇ ਨਵਾਂ ਸਾਲ ਦੋ ਹਜ਼ਾਰ ਚੌਵੀ ਜਿੱਦਾਂ ਚੜ੍ਹਦਾ, ਅੱਜ ਦੋ ਤਰੀਕ ਆ ਤੇ ਤੁਹਾਨੂੰ ਲੰਬੀਆਂ ਲਾਈਨਾਂ ਦਿਖਾ ਦਿਆਂ, ਲੰਬੀਆਂ ਲੱਗੀਆਂ ਹੋਈਆਂ ਜਿਹੜੀਆਂ ਪੈਟਰੋਲ ਪੰਪ ਲਾਈਨਾਂ ਨਾਲ ਲਦਾ ਲਦ ਭਰੇ ਹੋਏ ਆ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਚੱਕਾ ਜਾਮ ਕਰ ਦਿੱਤਾ ਗਿਆ ਆ। ਚੱਕਾ ਜਾਮ ਕਾਹਦਾ ਵੀ ਜਦ ਤੱਕ ਕਾਨੂੰਨ ਨੂੰ ਰੱਦ ਨਹੀਂ ਕੀਤਾ ਜਾਂਦਾ ਜਾਂ ਸੋਧਿਆ ਨਹੀਂ ਜਾਂਦਾ ਤਦ ਤੱਕ ਚੱਕਾ ਜਾਮ ਰਹੇਗਾ। ਸੋ ਵੱਡੀਆਂ ਗੱਡੀਆਂ ਚਾਹੇ ਕੋਈ ਹੋਣ, ਵਾਹਨ ਹੋਣ, ਟਰਾਂਸਪੋਰਟੇਸ਼ਨ ਉਹ ਸਾਰੀ ਰੱਦ ਕਰ ਦਿੱਤੀ ਗਈ ਆ, ਜਿਹਨੂੰ ਲੈ ਕੇ ਅਫਰਾ ਤਫਰੀ ਵਾਲਾ ਮਾਹੌਲ ਮਚ ਗਿਆ। ਪੈਟਰੋਲ ਪੰਪਾਂ ਦੇ ਉੱਤੇ ਵੀ ਲੋਕੀ ਲੰਬੀਆਂ ਕਤਾਰਾਂ ਲੈ ਕੇ ਖੜੇ, ਕਿਉਂਕਿ ਜਿਹੜੀ ਟਰਾਂਸਪੋਰਟੇਸ਼ਨ ਨਾਲ ਜਿੱਕੀ
ਇਹ ਮੋਦੀ ਦੀ ਭੈਣ ਉਹ ਭੈਣ ਕੰਮ ਕੀਤਾ ਸਾਰਾ, ਇਹ ਬਰਬਾਦ ਕੀਤਾ ਲੋਕਾਂ ਨੂੰ। ਸਾਰਾ ਮਹਿੰਗਾਈ ਸਾਰੀ ਵੱਧ ਜਾਣੀ ਹੁਣ ਦੇਖ ਕੇ। ਚਲੋ ਗੱਡੀਆਂ ਬੰਦ ਨਾ ਜੀ ਹੀਰਾ ਸਾਹਿਬ, ਇਹ ਦੇਖੋ ਸਹੀ ਕੀ ਹਾਲ ਹੁੰਦਾ ਪੰਜਾਬ ਦਾ। ਪੰਜਾਬ ਬਰਬਾਦ ਬਰਬਾਦ ਹੋ ਜਾਊਗਾ, ਪੰਜਾਬ ਬਰਬਾਦ ਪੂਰਾ। ਪੰਜਾਬ ਨੂੰ ਬਰਬਾਦੀ ਦੇ ਤੁਲ ਤੇ ਤੁਰਿਆ ਇਹ ਲੋਕ।
ਪਰ ਇਹ ਕਾਨੂੰਨ ਦੇ ਉੱਤੇ ਜਿਹੜਾ ਕੀ ਰੱਖਿਆ ਕਿ ਡਰਾਈਵਰਾਂ ਲਈ ਰੱਖਿਆ ਗਿਆ, ਕਈ ਵੀ ਐਕਸੀਡੈਂਟ ਹੋ ਜਾਵੇ ਤੇ ਡਰਾਈਵਰ ਉੱਥੋਂ ਭੱਜ ਜਾਂਦੇ ਸੀਗੇ, ਪਰ ਕਿਤੇ ਨਾ ਕਿਤੇ ਉਸ ਵੇਲੇ ਕੋਈ ਜਨਤਾ ਵੀ ਆਪਣੇ ਆਪ ਦਾ ਕਾਬੂ ਹੋਵੇ, ਜਨ ਡਰਾਈਵਰ ਦਾ ਭੱਜਣਾ ਹੀ ਵਾਜਿਬ ਹੁੰਦਾ ਸੀਗਾ। ਪਰ ਕਾਨੂੰਨ ਜਿਹੜਾ ਆਇਆ ਆ, ਇਹਨੂੰ ਲੈ ਕੇ ਹੁਣ ਅਟਕਲਾਂ ਆਉਣ ਲੱਗ ਗਈਆਂ ਨੇ।
ਭਾਜੀ, ਜੇ ਡਰਾਈਵਰ ਨਹੀਂ ਭੱਜਦਾ, ਉਹਨੂੰ ਦੁਨੀਆ ਨੇ ਮਾਰ ਦੇਣਾ ਕੁੱਟ-ਕੁੱਟ ਕੇ। ਡਰਾਈਵਰ ਦਾ ਫਰਜ਼ ਬਣਦਾ ਹੀ ਹੈ ਭੱਜਣਾ, ਬਚਾਅ ਤਾਂ ਕਰਨਾ ਵਿਚਾਰੇ ਨੇ ਆਪਣਾ। ਹਾਂ, ਚਲੋ ਜੇ ਬੰਦਾ ਮਰ ਵੀ ਜਾਂਦਾ, ਆਪਾਂ ਇਹ ਨਹੀਂ ਕਹਿੰਦੇ ਮਰਦੇ ਆ ਡਰਾਈਵਰਾਂ ਕੋਲੋਂ, ਲੇਕਿਨ ਨਜਾਇਜ਼ ਨਹੀਂ। ਇਹ ਡਰਾਈਵਰਾਂ ਦਾ ਸਾਰਾ ਕੁਝ ਨਜਾਇਜ਼ ਹੋ ਰਿਹਾ ਭਾਜੀ, ਇਹ ਪਬਲਿਕ ਲਈ ਵੀ ਨਜਾਇਜ਼ ਹੋ ਰਿਹਾ ਸਾਡੇ ਵਾਸਤੇ। ਹੁਣ ਕਿੰਨੇ ਚਿਰ ਹੋ ਗਿਆ ਸਾਨੂੰ, ਡੇਢ ਘੰਟਾ ਹੋ ਗਿਆ ਤੇਲ ਪਾਉਣ ਨੂੰ ਖੜਿਆਂ ਨੂੰ। ਸੌ ਰੁਪਏ ਦਾ ਤੇਲ ਪਾਇਆ ਸਿਰਫ ਜੀ। ਕੀ ਕਰ?
ਸੌ ਰੁਪਏ ਯਾਨੀ ਸੌ ਸੌ ਰੁਪਏ ਤੇਲ ਪੈ ਰਿਹਾ ਲੈਣ 'ਚ ਲੱਗਦਾ।
ਹਾਂਜੀ, ਬਿਲਕੁਲ ਸੌ ਦਾ ਜੀ, ਬਿਲਕੁਲ ਸੌ ਸੌ ਰੁਪਏ ਦਾ ਤੇਲ ਪੈ ਰਿਹਾ ਜੀ, ਵੱਧ ਨਹੀਂ ਪਾਉਂਦੇ ਜੀ ਉਹ।
ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜਾ ਕਿ ਇਹ ਦਿਖਾ ਰਹੀ ਹੈ ਕਿ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਪਰ ਗੱਡੀ ਦੇ ਵਿੱਚ ਸਿਰਫ ਸੌ ਰੁਪਏ ਦਾ ਹੀ ਤੇਲ ਪੈ ਰਿਹਾ, ਕਿਉਂਕਿ ਕਈ ਲੋਕ ਗੱਡੀਆਂ 'ਚ ਤੇਲ ਪਵਾਉਣ ਲਈ ਇੱਥੇ ਪਹੁੰਚੇ ਨੇ, ਪਰ ਅੱਗੇ ਆ ਕੇ ਲਾਈਨ 'ਚ ਲੱਗਣ ਤੋਂ ਬਾਅਦ ਵੀ ਸਿਰਫ ਸੌ ਰੁਪਏ ਦਾ ਤੇਲ ਪੈ ਰਿਹਾ। ਜ਼ਿਆਦਾਤਰ ਪੈਟਰੋਲ ਪੰਪ ਜਿਹੜੇ ਬੰਦ ਹੋ ਚੁੱਕੇ, ਕਿਉਂਕਿ ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਟਰਾਂਸਪੋਰਟੇਸ਼ਨ ਜਿਹੜੀ ਬੰਦ ਹੋ ਗਈ, ਉਸ ਤੋਂ ਬਾਅਦ ਸਾਰੇ ਲੋਕ ਅਫੜਾ ਤਫੜੀ ਵਿੱਚ ਤੇਲ ਪਵਾਉਣ ਪਹੁੰਚ ਗਏ ਨੇ, ਆਪਣੀਆਂ ਗੱਡੀਆਂ ਲੈ ਕੇ ਡੀਜ਼ਲ ਪਵਾਉਣ ਪਹੁੰਚ ਗਏ। ਡੀਜ਼ਲ ਵਾਲੀਆਂ ਗੱਡੀਆਂ ਦਾ ਤਾਂ ਪਹਿਲਾਂ ਹੀ ਜਿਹੜਾ ਕੰਮ ਇੱਥੇ ਤੁਸੀਂ ਦੇਖ ਸਕਦੇ ਹੋ, ਕੋਈ ਡੀਜ਼ਲ ਵਾਲੀ ਗੱਡੀ ਤਾਂ ਨਹੀਂ ਹਜੇ ਨਜ਼ਰ ਆ ਰਹੀ, ਪਰ ਪੈਟਰੋਲ ਜਿਹੜਾ ਕੀ ਆ ਉਹ ਬੰਦ ਕਰ ਦਿੱਤਾ। ਇੱਕ ਕਾਨੂੰਨ ਪਾਸ ਹੁੰਦਾ ਜੀ ਡਰਾਈਵਰਾਂ ਲਈ ਉਹ, ਪਰ ਤੇਲ ਦੀ ਇੱਕ ਅਫਰਾ ਤਫਰੀ ਮੱਚੀ ਹੋਈ ਹੈ।
ਕੀ ਕਹਿ ਸਕਦੇ, ਕੁਛ ਨਹੀਂ ਕਹਿ ਸਕਦੇ ਬਸ।
ਕਿੰਨਾ ਤੇਲ ਪਵਾਇਆ?
ਦੋ ਸੌ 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 ਦਾ ਪਾਇਆ ਜੀ।
ਸੌ ਰੁਪਏ ਦਾ ਹੀ ਪਾਇਆ ਬਸ।
ਹਾਂਜੀ।
ਸੋ ਕੀ ਕਹਿਣਾ ਚਾਹੋਗੇ ਜੀ?
ਸੌ ਤੋਂ ਵੱਧ ਹੀ ਬੰਦ ਹੈ, ਸੌ ਤੋਂ ਵੱਧ।
ਪਰ ਜਿਹੜਾ ਕਾਨੂੰਨ ਜਿਹੜਾ ਪਤਾ ਕੋਈ ਕਾਨੂੰਨ ਕੱਲ੍ਹ ਹੀ ਅਫਰਾ ਤਫਰੀ ਮੱਚੀ ਹੈ, ਪਤਾ ਨਹੀਂ।
ਪਤਾ ਕਿਉਂ ਬੰਦ ਕੀਤਾ ਹੈ? ਨਹੀਂ ਜੀ।
ਸੋ ਹਜੇ ਪਤਾ ਜੀ ਕਿਉਂ ਬੰਦ ਕੀਤਾ ਜੀ?
ਸਰ, ਟਰੱਕ ਵਾਲਿਆਂ ਦੀ ਹੜਤਾਲ ਚੱਲ ਰਹੀ ਹੈ, ਉਹਦੇ ਕਰਕੇ ਬੰਦ ਆ। ਹਾਂਜੀ, ਹੜਤਾਲ ਹੈ, ਜਿਹੜਾ ਨਵਾਂ ਕਾਨੂੰਨ ਆਇਆ ਸਰ ਕਿ ਹਾਂਜੀ, ਉਹ ਦਸ ਸਾਲ ਦੀ ਜੇਲ੍ਹ ਤੇ ਸੱਤ ਲੱਖ ਦਾ ਜੁਰਮਾਨਾ ਜਿਹੜਾ।
ਹੜਤਾਲ ਕਰ ਲਈ ਹੈ ਜੀ? ਜੀ
ਹਾਂਜੀ, ਉਹਦੇ ਖਾਤਰ ਜੀ।
ਉਹਦੇ ਖਾਤਰ ਸਹੀ ਹੈ ਕਾਨੂੰਨ ਕਿ ਗਲਤ ਆ?
ਇਹਦੇ ਬਾਰੇ ਜਾਣਕਾਰੀ ਨਹੀਂ, ਪਰ ਸਰ ਗਲਤੀ ਹੋਣਾ ਤਾਂ ਹੀ ਹੜਤਾਲ ਚੱਲ ਰਹੀ ਆ।
ਇੱਕ ਆਮ ਬੰਦੇ ਦੀ ਕੀ ਰਾਏ ਹੈ?
ਹੜਤਾਲ ਨਹੀਂ ਹੋਣੀ ਚਾਹੀਦੀ ਸਰ, ਪਰੇਸ਼ਾਨੀ ਤਾਂ ਸਾਨੂੰ ਆਮ ਲੋਕਾਂ ਨੂੰ ਹੁੰਦੀ ਆ। ਹਾਂਜੀ।
ਸੋ ਬਿਲਕੁਲ ਆਮ ਬੰਦਿਆਂ ਨੂੰ ਜਿਹੜੀ ਕੀ ਹੈ ਇਹਦੇ ਵਿੱਚ ਦਿੱਕਤ ਪਰੇਸ਼ਾਨੀ ਕਰਨੀ ਪੈਂਦੀ। ਕੀ ਕਹੋਗੇ ਇਸ ਕਾਨੂੰਨ ਬਾਰੇ ਜਿਹੜਾ ਜਿਹਦੇ ਖਾਤਰ ਅੱਜ ਅਫੜਾ ਤਫੜੀ ਮੱਚੀ, ਤੇਲ ਹੀ ਲਾਈਨਾਂ 'ਚ ਲੱਗਣਾ ਪੈ ਰਿਹਾ?
ਪਰੇਸ਼ਾਨੀ ਤਾਂ ਸਾਰਿਆਂ ਨੂੰ ਆ ਰਹੀ ਹੈ ਅਸਲ।
ਕਿੰਨੇ ਕਿੰਨਾ ਤੇਲ ਪੈ ਰਿਹਾ?
ਸੌ ਤੋਂ ਵੱਧ ਨਹੀਂ ਪਾ ਰਹੇ।
ਸੌ ਰੁਪਏ ਵੱਧ ਨਹੀਂ ਪਾ ਰਹੇ ਲਾਈਨਾਂ 'ਚ ਲੱਗ ਕੇ।
ਹਾਂਜੀ ਹਾਂਜੀ।
ਸੋ ਲਾਈਨਾਂ 'ਚ ਲੱਗਣ ਤੋਂ ਬਾਅਦ ਜਿਹੜਾ ਕਿ ਸੌ ਰੁਪਏ ਤੋਂ ਵੱਧ ਤੇਲ ਨਹੀਂ ਪੈ ਰਿਹਾ, ਪਰ ਇੱਕ ਲਾਈਨਾਂ ਤੁਹਾਨੂੰ ਦਿਖਾ ਰਹੀ ਹੈ ਕਿ ਲਾਈਨਾਂ ਰੋਡ ਦੇ ਉੱਤੇ ਤੱਕ ਪਹੁੰਚ ਗਈਆਂ ਨੇ ਤੇ ਲੋਕ ਖੱਜਲ ਖਰਾਬ ਹੋ ਰਹੇ ਨੇ। ਬਾਕੀ ਪੈਟਰੋਲ ਪੰਪ ਹੋਰ ਵੀ ਹੈਗੇ ਨੇ ਇੱਥੇ, ਬੰਦ ਹੈ?
ਬੰਦ ਹੈ, ਸਭ ਖਤਮ ਹੋ ਗਿਆ, ਸਾਰੇ ਬੰਦ।
ਸਾਰੇ ਬੰਦ ਸਾ- ਹੋਰ ਪੈਟਰੋਲ ਪੰਪ ਬੰਦ ਹੈ ਜੀ?
ਬੰਦ ਹੈ ਜੀ, ਬੰਦ ਹੈ ਜੀ, ਸਾਰੇ ਪੈਟਰੋਲ ਪੰਪ ਬੰਦ।
ਪੈਟਰੋਲ ਪੰਪ ਹੋਰ ਬੰਦ ਹੈ?
ਸਾਰੇ ਪਾਸੇ ਐਸੀ ਭੀੜ ਲੱਗੀ ਹੋਈ ਹੈ ਜੀ।
ਪਰ ਕਿਤੇ ਨਾ ਕਿਤੇ ਲੋਕਾਂ ਨੂੰ ਅ, ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕੁਝ ਦੇਰ ਤੱਕ ਪੈਟਰੋਲ ਪੰਪ ਇਹ ਵੀ ਜਿਹੜਾ ਕੀ ਆ ਕਿਤੇ ਨਾ ਕਿਤੇ ਤੇਲ ਜੇ ਖਤਮ ਹੁੰਦਾ ਤਾਂ ਇਹ ਵੀ ਬੰਦ ਹੀ ਹੋਏਗਾ। ਸੌ ਸੌ ਰੁਪਏ ਦਾ ਤੇਲ ਪਾ ਕੇ ਲੋਕਾਂ ਨੂੰ ਜਿਹੜਾ ਕਿ ਹਜੇ ਥੋੜ੍ਹਾ ਜਿਹਾ ਰਾਹਤ ਦਿੱਤੀ ਜਾ ਰਹੀ ਹੈ ਤਾਂ ਕਿ ਆਪਣੇ ਕੰਮਕਾਜ ਕਰ ਸਕਣ, ਪਰ ਜੇ ਨਿਰੰਤਰ ਹੜਤਾਲ ਰਹੀ ਤਾਂ ਕੀ ਲੋਕੀ ਆਪਣੇ ਕੰਮਕਾਜ ਕਰ ਸਕਣਗੇ? ਪਰ ਵੱਡੇ ਸਵਾਲ ਨੇ, ਇਹ ਕਾਨੂੰਨ ਦਾ ਕੀ ਫਾਇਦਾ ਹੈ, ਕੀ ਘਾਟਾ ਹੈ? ਜਿਹੜੇ ਟਰਾਂਸਪੋਰਟ ਏਰੀਏ ਦੇ ਲੋਕ ਨੇ, ਜਿਨ੍ਹਾਂ ਨੇ ਟਰਾਂਸਪੋਰਟ ਆ, ਉਹਨਾਂ ਨਾਲ ਵੀ ਗੱਲ ਕਰਾਂਗੇ, ਦੇਖਦੇ ਆ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਸੋ ਟਰਾਂਸਪੋਰਟ ਨਗਰ ਪਹੁੰਚ ਗਏ ਆ ਤਾਂ ਦੇਖਦੇ ਆ ਜਿਹੜੇ ਕਿ ਇੱਥੇ ਸਾਡੇ ਨਾਲ ਬਾਬਾ ਜੀ ਹੈ, ਬਹੁਤ ਪੁਰਾਣੇ ਡਰਾਈਵਰ ਵੀ ਨੇ ਤੇ ਟਰਾਂਸਪੋਰਟ ਦੇ ਮਾਲਕ ਵੀ ਨੇ, ਤਾਂ ਗੱਲ ਕਰਦੇ ਹਾਂ। ਬਾਬਾ ਜੀ, ਕਾਨੂੰਨ ਆਇਆ ਜਿਹਦੇ ਵਿੱਚ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਤੇ ਜੁਰਮਾਨਾ ਰੱਖਿਆ ਗਿਆ ਹੈ ਲੱਖਾਂ ਦਾ।
ਇਹ ਤੇ ਜੀ ਬੇ ਬਿਲਕੁਲ ਗਲਤ ਆ ਜੀ।
ਇਹ ਬਿਲਕੁਲ ਗਲਤ ਆ। ਦੱਸੋ ਜੀ, ਡਰਾਈਵਰ ਆਦਮੀ ਕਿੱਥੋਂ ਦਸ ਲੱਖ ਜਾਂ ਸੱਤ ਲੱਖ ਰੁਪਈਆ ਲਿਆਊਗਾ? ਕਿੱਥੋਂ? ਡਰਾਈਵਰ ਦਾ ਜੀ ਕਰਦਾ ਕਿਸੇ ਨੂੰ ਮਾਰਨ ਨੂੰ? ਡਰਾਈਵਰ ਤੇ ਇੱਕ ਕੀੜੀ ਵੀ ਨਹੀਂ ਮਾਰਦਾ, ਉਹ ਵੀ ਜਦੋਂ ਤੁਰਦਾ ਨਾ ਆਪਣੇ ਸੱਚੇ ਮਨੋਂ ਹੋ ਕੇ ਰੱਬ ਨੂੰ ਧਿਆਉਂਦਾ, ਹੋਰ ਭਾਵੇਂ ਇਨਸਾਨ ਧਿਆਏ ਨਾ ਧਿਆਏ। ਆ ਜਿਹੜੇ ਅਣਜਾਣ ਬੰਦੇ ਕਾਰਾਂ ਕੂਰਾਂ ਜੀਆਂ ਲੈ ਲੈਂਦੇ, ਇਹਨਾਂ ਨੂੰ ਪਤਾ ਤੇ ਹੈ ਨਹੀਂ ਚਲਾਉਣ ਦਾ, ਕਦੀ ਖੱਬੇ ਆ ਜਾਂਦੇ, ਕਦੀ ਸੱਜੇ ਆ ਜਾਂਦੇ, ਕਦੀ ਮਗਰ ਆ ਜਾਂਦੇ ਆ, ਵੱਡੀ ਗੱਡੀ ਦਾ ਕਸੂਰ ਕੱਢ ਦਿੰਦੇ ਆ ਜੀ। ਇਹਨਾਂ ਬਾਰੇ ਵੀ ਕੋਈ ਕਾਨੂੰਨ ਹੋਣਾ ਚਾਹੀਦਾ ਜੀ। ਇਹਨਾਂ ਬਾਰੇ ਵੀ ਕੋਈ ਕਾਨੂੰਨ ਹੋਣਾ ਚਾਹੀਦਾ ਕਿ ਜਿਹੜਾ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਸਟੀਅਰਿੰਗ ਬਾਰੇ ਵੀ ਸਟੀਅਰਿੰਗ ਚੀਜ਼ ਕੀ ਆ। ਹਾਂਜੀ, ਅਣਜਾਣ ਬੰਦੇ ਹੋ ਗਏ, ਮਗਰੋਂ ਲਿਆ ਕੇ ਅੜਾ ਦੇਣਗੇ, ਖੱਬੇ ਲਾ ਦੇਣਗੇ, ਸੱਜੇ ਲਾ ਦੇਣਗੇ। ਉਹ ਡਰਾਈਵਰ ਤੇ ਆਪਣੇ ਧਿਆਨ ਜਾਣ ਡਿਆ ਫੁੱਟਪਾਥ ਦੇ ਨਾਲ ਲਾ ਕੇ ਰਾਤ ਨੂੰ ਜਾਂ ਦਿਨੇ, ਸਮਝੀ ਗੱਲ ਜੀ? ਇਹਨਾਂ ਦਾ ਪਹਿਲੋਂ ਇਹਨਾਂ ਨੂੰ ਬੰਦ ਕਰੋ ਜੀ।
ਤਾਂ ਬਾਬਾ ਜੀ ਕਹਿੰਦੇ ਵੀ ਜੇ ਡਰਾਈਵਰ ਜੇ ਐਕਸੀਡੈਂਟ ਹੋ ਜਾਂਦਾ, ਜੇ ਉਹ ਭੱਜੇਗਾ ਤੇ ਫਿਰ ਉਹਨੂੰ ਦਸ ਸਾਲ ਦੀ ਸਜ਼ਾ ਹੋਏਗੀ। ਕੀ ਡਰਾਈਵਰ ਜੇ ਨਹੀਂ ਭੱਜਦਾ ਤਾਂ ਫਿਰ ਉਹਦੀ ਸੁਰੱਖਿਆ ਲਈ ਵੀ ਕੋਈ ਕਾਨੂੰਨ ਹੋਣਾ ਚਾਹੀਦਾ ਕਿ ਨਹੀਂ?
ਹਾਂਜੀ ਹਾਂਜੀ, ਜੇ ਡਰਾਈਵਰ ਨਹੀਂ ਭੱਜਦਾ ਪਬਲਿਕ ਮਾਰ ਦਿੰਦੀ ਆ ਜੀ, ਬਿਨਾਂ ਵਜ੍ਹਾ ਤੋਂ, ਜਿਹਨੂੰ ਪਤਾ ਵੀ ਨਹੀਂ ਹੁੰਦਾ ਵੀ ਡੰਡਾ ਮਾਰ ਦਿੰਦਾ। ਜੇ ਉਹਨਾਂ ਨੂੰ ਜੇ ਇਹ ਕਾਨੂੰਨ ਬਣਾਇਆ, ਜਿਹੜਾ ਬੰਦਾ ਪਬਲਿਕ ਜਿਹੜੀ ਮਾਰਦੀ ਆ, ਜੇ ਸਾਨੂੰ ਦਸ ਲੱਖ ਜੁਰਮਾਨਾ, ਉਹਨੂੰ ਪੰਜਾਹ ਲੱਖ ਕਰਨਾ ਚਾਹੀਦਾ, ਤਾਂ ਕੰਟਰੋਲ ਹੋਣਾ ਜੀ ਇਹ ਕੰਮ।
ਤੇ ਬਾਬਾ ਜੀ ਇੱਕ ਵੱਡੀ ਗੱਲ ਆ ਕਿ ਜਿੱਦਾਂ ਹੁਣ ਆਪਾਂ ਪੋਹ ਦੇ ਮਹੀਨਾ ਚੱਲਦਾ, ਧੁੰਦ ਦਾ ਟਾਈਮ ਆ, ਧੁੰਦ ਦੇ ਟਾਈਮ ਤੇ ਲੱਖਾਂ ਐਕਸੀਡੈਂਟ ਹੋਇਆ, ਤਾਂ ਕੀ ਲੱਖਾਂ ਐਕਸੀਡੈਂਟਾਂ ਦਾ ਕਿਰਾਇਆ ਜਿਹੜਾ ਕਿ ਸਰਕਾਰ ਸਿਰਫ ਇਹ ਆਪਣੇ ਖਜ਼ਾਨੇ ਭਰਨ ਲਈ ਕਾਨੂੰਨ ਲੈ ਕੇ ਆਈ ਹੈ ਕਿ ਇਹਨਾਂ ਕੁ ਲੋਕਾਂ ਨੂੰ ਕੋਈ ਰਾਹਤ ਮਿਲ ਸਕਦੀ ਹੈ?
ਹਾਂਜੀ, ਰਿਆਇਤ ਕੋਈ ਨਹੀਂ ਮਿਲਣੀ ਜੀ। ਪਹਿਲੀ ਗੱਲ ਤੇ ਆ, ਜਦੋਂ ਵੀ ਗੱਡੀ ਰਾਤ ਨੂੰ ਅਸੀਂ ਚੱਲਦੇ ਹਾਂ ਲੈ ਕੇ, ਪਹਿਲੀ ਗੱਲ ਤੇ ਆ ਜਿਹੜਾ ਵਪਾਰੀ ਆ, ਉਹਨਾਂ ਕੱਚਾ ਮਾਲ ਹੁੰਦਾ, ਅਗਲਾ ਦਾ ਜੇ ਟਾਈਮ ਤੇ ਨਾ ਗਿਆ, ਟਾਈਮ ਤੇ ਨਾ ਪਿਆ, ਸਾਨੂੰ ਭਾੜਾ ਹੀ ਨਹੀਂ ਮਿਲਦਾ। ਜੇ ਟਾਈਮ ਤੇ ਨਹੀਂ ਪਹੁੰਚਾਉਂਦੇ, ਧੁੰਦ ਦੇ ਵਿੱਚ ਚੱਲਦੇ, ਸਾਡਾ ਜੀਅ ਕਰਦਾ ਮਰਨ ਨੂੰ? ਸਾਡੇ ਨਹੀਂ ਨਿਆਣੇ ਹੈਗੇ, ਸਾਡੇ ਬੱਚੇ ਨਹੀਂ ਹੈਗੇ ਘਰ, ਸਾਡਾ ਦਿਲ ਕਰਦਾ ਧੁੰਦ ਦੇ ਵਿੱਚ ਗੱਡੀ ਚਲਾਉਣ ਨੂੰ? ਇਹ ਜੀ ਇਹ ਸਭ ਕਾਨੂੰਨ ਗਲਤ ਆ, ਮਜਬੂਰੀ ਸਾਨੂੰ ਮਾਰਦੀ ਆ। ਪੰਜ ਪੰਜ ਸੱਤ ਸੱਤ ਹਜ਼ਾਰ ਰੁਪਈਆ ਤਨਖਾਹ ਲੈਣ ਡੇ ਆ ਅਸੀਂ, ਨਿਆਣੇ ਕਿੱਥੋਂ ਪੜ੍ਹਾਉਣੇ ਆ? ਬਸ ਮਜ਼ਦੂਰੀ ਕਰਕੇ ਕਰਨੇ, ਤਾਂ ਮਜ਼ਦੂਰ ਚੰਗਾ, ਰਾਤ ਨੂੰ ਆਪਣੇ ਹੱਥ ਪੈਰ ਧੋ ਕੇ ਆਪਣੇ ਘਰ ਤੇ ਚੱਲ ਜਾਂਦਾ। ਜਿਹੜਾ ਅੰਨਾ ਕਾਨੂੰਨ ਲਿਆਂਦਾ ਜੀ ਮੋਦੀ ਸਾਹਿਬ, ਇਹਨੂੰ ਬੰਦ ਕਰੋ, ਇਹ ਬਹੁਤ ਮਾੜਾ, ਬਹੁਤ ਅਸਰ ਪਊਗਾ। ਡਰਾਈਵਰ ਸਿਰਫ ਇੱਕ ਥੋੜ੍ਹਾ ਵੀ ਟਰੱਕ ਦਾ ਡਰਾਈਵਰ ਹੀ ਆ, ਟੈਂਪੂ ਡਰਾਈਵਰ ਆ, ਆ ਜਿਹੜਾ ਸਕੂਟਰ ਚਲਾਉਂਦਾ ਇਹ ਨਹੀਂ ਡਰਾਈਵਰ? ਜਿਹਦਾ ਸਾਈਕਲ ਵਾਲਾ ਵਾਜੇ ਉਹਨੂੰ ਉਹਨੂੰ ਵੀ ਇੰਨਾ ਹੀ ਕਰੋਗੇ? ਡਰਾਈਵਰ ਤੇ ਅੱਜ ਕੱਲ੍ਹ ਜਿੰਨੇ ਘਰ ਦੇ ਜੀ ਆ, ਸਾਰੇ ਹੀ ਡਰਾਈਵਰ ਆ।
ਤਾਂ ਕਾਨੂੰਨ ਤਾਂ ਸਭ ਲਈ ਇੱਕ ਹੀ ਹੋਣਾ ਚਾਹੀਦਾ।
ਸਾਰਾ ਇੱਕੋ ਹੀ ਹੋਣਾ ਚਾਹੀਦਾ, ਸਭ ਲਈ ਇੱਕ ਹੋਣਾ ਚਾਹੀਦਾ ਜੀ।
ਅੱਜ ਕੀ ਕਹਿਣਾ ਚਾਹੋਗੇ ਤੁਸੀਂ ਵੀ ਇੱਥੇ ਬੈਠੇ ਹੋ, ਕੀ ਟਰਾਂਸਪੋਰਟ ਨਗਰ ਦਾ ਕੀ ਦੱਸੋ, ਇੱਧਰ ਭੀੜ ਇੱਕ ਲੱਗੀ, ਟਰਾਂਸਪੋਰਟ ਨਗਰ ਦਾ ਕੀ ਮਾਹੌਲ ਆ ਇਹਦਾ, ਠੱਪ ਆ ਸਾਰਾ ਕੁਝ?
ਕਰੋ ਇੱਧਰ ਕਰੋ ਜੀ, ਉੱਧਰ ਮਾਰੋ। ਬਿਲਕੁਲ ਜੀ,
ਕਾਰੋਬਾਰ ਬਿਲਕੁਲ ਠੱਪ ਆ ਜੀ, ਸਾਰੀਆਂ ਗੱਡੀਆਂ ਖੜੀਆਂ ਨੇ, ਚਾਹੇ ਉਹ ਕੋਈ ਬਜਰੀ ਦਾ ਕੰਮ ਕਰਦਾ, ਚਾਹੇ ਪਰਚੂਨ ਦਾ ਕੰਮ ਕਰਦਾ, ਸਾਰੀਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ, ਸਭ ਡਰਾਈਵਰ ਲਗਾ ਲਗਾ ਕੇ ਗੱਡੀਆਂ ਆਪਣੇ ਘਰਾਂ ਨੂੰ ਜਾ ਰਹੇ ਹੈ। ਠੀਕ ਹੈ ਜੀ, ਬਿਲਕੁਲ ਕੱਲ੍ਹ ਦਾ ਕੰਮ ਠੱਪ ਆ, ਡੀਜ਼ਲ ਨਹੀਂ ਮਿਲ ਰਿਹਾ, ਪੈਟਰੋਲ ਨਹੀਂ ਮਿਲ ਰਿਹਾ, ਸਾਰੀ ਦੁਨੀਆ ਹਾਹਾਕਾਰ ਮਚੀ ਹੋਈ ਹੈ। ਉਹ ਜਿਹੜਾ ਇੱਕ ਕਾਨੂੰਨ ਹੈ ਉਹ ਬਿਲਕੁਲ ਗਲਤ ਹੈ ਕਾਨੂੰਨ, ਕਿਉਂਕਿ ਜਿਹੜੀ ਇੱਕ ਅਣਜਾਣ ਕਾਰ ਲੇਡੀਜ਼ ਜਾਂ ਜੈਂਟਸ ਲੈ ਕੇ ਚੜ੍ਹ ਜਾਂਦੇ ਨੇ ਰੋਡ 'ਤੇ, ਗੱਡੀ ਵਾਲੇ ਦੀ ਗਲਤੀ ਵੀ ਨਹੀਂ ਹੁੰਦੀ ਅਤੇ ਉਹਨੂੰ ਵੀ ਦਸ ਲੱਖ ਰੁਪਈਆ ਸੱਤ ਜੁਰਮਾਨਾ ਦੇਣਾ ਪਏਗਾ ਅਤੇ ਉਹ ਵੀ ਦਸ ਸਾਲ ਲਈ ਜੇਲ੍ਹ ਜਾਏਗਾ।
ਅਜੇ ਦੋਵਾਂ ਦਿਨਾਂ ਸਬਜ਼ੀ ਵੀ ਨਹੀਂ ਮਿਲਣੀ।
ਗਲਤੀ ਦੇਖਣੀ ਪਏਗੀ ਕਿ ਕਿਸ ਦੀ ਗਲਤੀ ਹੈ, ਕਿਹਦੀ ਨਹੀਂ ਗਲਤੀ ਹੈ। ਉਸ ਤੋਂ ਬਾਅਦ ਵੈਰੀਫਿਕੇਸ਼ਨ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਵੱਡਾ ਟਰੱਕ ਹੈ, ਛੋਟੀ ਕਾਰ ਵਾਲੇ ਨੇ ਵਿੱਚ ਮਾਰਤੀ ਲਿਆ ਕੇ ਅਤੇ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ। ਇਹ ਬਿਲਕੁਲ ਗਲਤ ਕਾਨੂੰਨ ਬਣਾਇਆ ਸਰਕਾਰ ਨੇ।
ਸੋ ਅਕਸਰ ਦੇਖਿਆ ਜਾਂਦਾ ਰੋਡ ਤੇ ਕਈ ਵਾਰ ਵੱਡੀ ਗੱਡੀ ਵਾਲੇ ਦੀ ਕੋਈ ਗਲਤੀ ਵੀ ਨਹੀਂ ਹੁੰਦੀ, ਪਰ ਹਮੇਸ਼ਾ ਗਾਜ ਉਹਨਾਂ ਤੇ ਗਿਰਦੀ ਹੈ।
ਜੀ ਜੀ ਬਿਲਕੁਲ, ਤੁਸੀਂ ਕਦੇ ਵੀ ਦੇਖ ਲਓ, ਗੱਡੀ ਵਾਲੇ ਦੀ ਗਲਤੀ ਦੇ ਬਿਨਾਂ ਹੀ ਜੇ ਕਾਰ ਵਾਲਾ ਵੀ ਵਿੱਚ ਟੱਚ ਕਰ ਦਿੰਦਾ ਖੱਬੇ ਪਾਸੇ ਆ ਕੇ ਵੀ, ਤਾਂ ਵੀ ਉਹ ਵੱਡੀ ਗਲਤੀ ਦੀ ਗੱਡੀ ਦੀ ਗਲਤੀ ਗਿਣੀ ਜਾਂਦੀ ਹੈ। ਅਤੇ ਜੇ ਡਰਾਈਵਰ ਉਹ ਮੌਕੇ ਤੋਂ ਨਹੀਂ ਭੱਜੇਗਾ ਤਾਂ ਪਬਲਿਕ ਜਿਹੜੀ ਆ ਉਹ ਡਰਾਈਵਰ ਨੂੰ ਮਤਲਬ ਦੇਖੇ ਬਿਨਾਂ ਹੀ ਕੁੱਟ-ਕੁੱਟ ਕੇ ਉਹਦਾ ਬੁਰਾ ਹਾਲ ਕਰ ਦਿੰਦੀ ਹੈ। ਅਤੇ ਮੋਦੀ ਸਾਹਿਬ ਕਹਿੰਦੇ ਵੀ ਡਰਾਈਵਰ ਕਾਰ ਵਾਲੇ ਨੂੰ ਜਾਂ ਕਿਸੇ ਨੂੰ ਸੱਟ ਫੇਟ ਲੱਗਦੀ ਹੈ ਅਤੇ ਉਹਨੂੰ ਚੁੱਕ ਕੇ ਲੈ ਕੇ ਜਾਵੇ, ਅਤੇ ਉਸ ਤੋਂ ਬਹੁਤ ਗਲਤ ਕਾਨੂੰਨ ਬਣਾਇਆ ਜੀ ਇਹ, ਜਿੱਦਾਂ ਵੀ ਬਣਾਇਆ।
ਸੋ ਬਿਲਕੁਲ ਕਿਤੇ ਨਾ ਕਿਤੇ ਮਾਹੌਲ ਜਿਹੜਾ ਕਿ ਇਹਦੇ ਨਾਲ ਕਾਫੀ ਖਰਾਬ ਹੁੰਦਾ ਜਾਂਦਾ। ਟਰਾਂਸਪੋਰਟੇਸ਼ਨ ਜਿਹੜੀ ਬੰਦ ਹੋਣ ਦੇ ਨਾਲ ਹੋਰ ਵੱਡੇ ਜਿਹੜੇ ਕੀ ਆ ਮਹਿੰਗਾਈ ਵਧਣ ਦੇ ਚਾਂਸਸ ਵਧੀ ਜਾ ਰਹੇ ਆ। ਪੈਟਰੋਲ ਡੀਜ਼ਲ ਤਾਂ ਪਹਿਲਾਂ ਹੀ ਪੈਟਰੋਲ ਪੰਪਾਂ ਤੇ ਖਾਲੀ ਹੋ ਚੁੱਕਾ ਹੈ, ਗੱਡੀਆਂ ਵੈਸੇ ਹੀ ਚੱਕਾ ਜਾਮ ਦੇ ਵਿੱਚ ਖੜੀਆਂ ਨੇ। ਪਰ ਤੀਜੀ ਗੱਲ ਇਹ ਵੀ ਆ ਕਿ ਹੁਣ ਜਿਹੜੀਆਂ ਸਬਜ਼ੀਆਂ ਜਾਂ ਰਾਸ਼ਨ ਪਾਣੀ ਜਿਹੜਾ ਆਉਂਦਾ ਵੱਡੀਆਂ ਟਰਾਂਸਪੋਰਟੇਸ਼ਨਾਂ 'ਚ, ਉਹਨਾਂ ਤੇ ਕੀ ਅਸਰ ਪਏਗਾ? ਬਾਬਾ ਜੀ, ਲੱਗਦਾ ਕਿ ਹੁਣ ਆ ਇਹਦਾ ਫਾਇਦਾ ਕੁਝ ਜਿਹੜੇ ਕਹਿੰਦੇ ਆ ਜਮਾਖੋਰ ਚੱਕਣਗੇ?
ਬਿਲਕੁਲ ਜੀ, ਦੁਨੀਆ ਮਰ ਜੂਗੀ, ਦੁੱਧ ਵੀ ਨਹੀਂ ਮਿਲਣਾ। ਜਿਹੜੀ ਦਸ ਰੁਪਏ ਚੀਜ਼ ਕੋਲ ਪੰਜਾਹ ਰੁਪਏ ਲਊ ਦਊ ਅਗਲਾ, ਜਦੋਂ ਆਉਣੀ ਨਹੀਂ ਦਊ ਦਊ ਕਿੱਥੋਂ ਉਹ? ਯਾਨੀ ਇੱਥੇ ਤੇ ਬੁਰਾ ਹਾਲ ਹੋ ਜਾਊਗਾ ਜੀ। ਦਸ ਦਿਨ ਬੰਦ ਹੋਣਾ। ਵੇਖੋ ਹੁਣ ਆਹ ਗੱਡੀਆਂ ਸਾਰੀਆਂ ਖੜੀਆਂ ਜੀ, ਡਰਾਈਵਰ ਘਰਾਂ ਨੂੰ ਚੱਲ ਗਏ। ਹੁਣ ਰਾਤ ਚੌਂਕੀਦਾਰਾ ਕਰਾਂਗੇ ਇਹਨਾਂ ਦਾ, ਚੌਂਕੀਦਾਰਾਂ ਦੇ ਮਾਲਕ ਨੂੰ ਕਰਨਾ ਪਊ ਨਾ। ਦਸ ਦਿਨ ਖੜ ਗਈਆਂ, ਕਿਸ਼ਤ ਕਿੱਥੋਂ ਦਿਆਂਗੇ? ਕਿਸ਼ਤ ਵਾਲੇ ਦੇ ਤੁਰੇ ਤੁਰੇ ਲੰਡੂ ਫਿਰ ਛੱਡੇ ਨੇ, ਜਾੜ ਕੇ ਸ਼ਰਚ ਮਾਰ ਕੇ ਡਰਾਈਵਰ ਨੂੰ ਘੇਰੇ, ਦਿਓ ਦਸ ਹਜ਼ਾਰ ਰੁਪਈਆ, ਤੁਹਾਡੀ ਗੱਡੀ ਦੀ ਕਿਸ਼ਤ ਟੁੱਟ ਗਈ ਆ। ਇੱਕ ਕਿਸ਼ਤ ਟੁੱਟ ਜੇ ਮਗਰ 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 ਸੁਨਾ ਘਲਾ ਦਿੰਦੇ ਆ। ਇਹ ਕੋਈ ਯਾਰ ਗਲਤ ਕਾਨੂੰਨ ਕੀਤਾ ਮੋਦੀ ਸਾਹਿਬ ਨੇ, ਬਹੁਤ ਗਲਤ ਕਾਨੂੰਨ ਕੀਤਾ। ਜਿਹੜੇ ਚੰਗੇ ਕੰਮ ਕੀਤੇ ਉਹ ਵੀ ਚੰਗੇ, ਕਦੀ ਵਧੀਆ ਵੀ ਕੰਮ ਕੀਤੇ ਨੇ, ਪਰ ਆਹ ਕਾਨੂੰਨ ਜਿਹੜਾ ਡਰਾਈਵਰਾਂ ਦੇ ਉੱਤੇ ਇੱਕ ਤਲਵਾਰ ਰੱਖਦੀ ਸਿਰ ਦੇ ਉੱਤੇ, ਕਤਲੇਆਮ ਕਰ ਲਏ ਤਾਂ ਉਹ ਚੰਗਾ ਜੀ।
ਸੋ ਬਿਲਕੁਲ ਇਹ ਦਰਦ ਆ, ਤੁਸੀਂ ਸੁਣ ਰਹੇ ਹੋ, ਦਰਦ ਆ ਉਹ ਡਰਾਈਵਰਾਂ ਭਾਈਆਂ ਦਾ। ਹੋਰ ਵੀ ਲੋਕ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਤੁਸੀਂ ਵੀ ਟਰਾਂਸਪੋਰਟ ਹੀ ਹੋ ਜੀ?
ਹਾਂਜੀ, ਡਰਾਈਵਰ।
ਕਿੱਦਾਂ ਦੇਖਦੇ ਕਿ ਇਸ ਕੰਮ ਦੇ ਉੱਤੇ ਕਿੱਦਾਂ ਦਾ ਅਸਰ ਪਏਗਾ ਜਿਹੜਾ ਕਿ ਆ ਜਿਹੜਾ ਕਾਨੂੰਨ ਆਇਆ?
ਬਹੁਤ ਮਾੜਾ ਅਸਰ ਹੈ ਜੀ। ਦੇਖੋ, ਆਮ ਬੰਦੇ ਦੇ ਵਾਸਤੇ ਤਾਂ ਇਹ ਔਖਾ ਹੈਗਾ ਜੀ ਕੰਮ। ਤਾਂ ਡਰਾਈਵਰ ਭਰਾ ਸਾਡੇ ਸਾਰੇ ਖੜ੍ਹੇ ਆ, ਦੇਖੋ ਲੇਬਰ ਵਾਲੇ ਵਿਚਾਰੇ ਬੇਰੰਗ ਹੋ ਗਏ ਆ, ਇਹਨਾਂ ਨੂੰ ਵੀ ਨਹੀਂ ਕੰਮ ਮਿਲ ਰਿਹਾ ਹੈਗਾ। ਗੱਡੀਆਂ ਵੀ ਖੜ੍ਹ ਗਈਆਂ ਨੇ। ਦੇਖੋ ਤੁਸੀਂ ਇੱਧਰ ਮਾੜਾ ਮਾਰ ਕੇ ਦੇਖੋ ਕੈਮਰਾ, ਸਾਰੀਆਂ ਗੱਡੀਆਂ ਖੜ੍ਹੀਆਂ ਹੀ ਨੇ।
ਸੋ ਇਹ ਕਾਨੂੰਨ ਆਉਣ ਨਾਲ ਜਿਹੜੇ ਕੁਝ ਲੋਕ ਆ ਮਾਤੜ ਸਾਥੀ, ਮੈਨੂੰ ਲੱਗਦਾ ਡਰ ਨਾਲ ਕੰਮ ਵੀ ਛੱਡ ਜਾਣਗੇ ਇੱਦਾਂ ਦੇ ਜੇ ਕਾਨੂੰਨ ਪਾਸ ਹੋ ਗਿਆ ਤਾਂ।
ਬਿਲਕੁਲ ਜੀ ਬਿਲਕੁਲ, ਛੱਡ ਕੇ ਜਾਣਗੇ ਜੀ ਉਹ ਵੀ ਕੰਮ। ਇਹ ਤਾਂ ਕਾਲਾ ਕਾਨੂੰਨ ਹੀ ਹੈ ਇੱਕ ਤਰ੍ਹਾਂ ਦਾ। ਜਿਸ ਤਰ੍ਹਾਂ ਪਹਿਲੇ ਕ- ਕਿਸਾਨਾਂ ਦਾ ਕਾਲਾ ਕਾਨੂੰਨ ਆਇਆ, ਉਹ ਵੀ ਇਹ ਵੀ ਕਾਲਾ ਕਾਨੂੰਨ ਹੀ ਹੈ ਇੱਕ।
ਸੋ ਹੁਣ ਲੱਗਦਾ ਨਹੀਂ ਏਕਾ ਹੋਣਾ ਚਾਹੀਦਾ ਪੂਰੇ ਦੇਸ਼ ਵਿੱਚ? ਜੇ ਇਹ ਕਾਨੂੰਨ ਪਾਸ ਹੁੰਦਾ ਤਾਂ ਕਿਤੇ ਨਾ ਕਿਤੇ ਡਰਾਈਵਰ ਜਿਹੜਾ ਮਾੜੀ ਮੋਟੀ ਰੋਟੀ ਖਾਂਦਾ ਉਹ ਤੋਂ ਵੀ ਆਵਾਜ਼ਾਰ ਹੋ ਜਾਏਗਾ। ਜੇ ਕਹਿੰਦੇ ਆ ਏਕਾ ਸੀਗਾ, ਕਿਸਾਨੀ ਅੰਦੋਲਨ ਦਾ ਏਕਾ ਸੀਗਾ ਤੇ ਉਹ ਕਾਨੂੰਨ ਰੱਦ ਹੋ ਗਿਆ, ਤਾਂ ਕੀ ਹੁਣ ਪੂਰੇ ਭਾਰਤ ਦੇ ਜਿਹੜੇ ਡਰਾਈਵਰ ਆ ਜਾਂ ਟਰਾਂਸਪੋਰਟ ਇੱਕ ਹੈਗੇ ਨੇ? ਲੱਗਦਾ ਇਹ ਕਾਨੂੰਨ ਵਾਪਸ ਕਰਾ ਪਾਣਗੇ?
ਕਾਨੂੰਨ ਤਾਂ ਵਾਪਸ ਕਰਾਉਣੇ ਪੈਣਗੇ ਜੀ, ਪਰ ਇਹ ਇੱਕ ਤਾਂ ਦੇਖੋ ਜੀ, ਇਹ ਉੱਪਰ ਵਾਲੇ ਬੈਠੇ ਜਿਹੜੇ ਇਹੀ ਦੱਸ ਸਕਦੇ ਹੈਗੇ ਕਿ ਏਕਾ ਹੋਊਗਾ ਕਿ ਨਹੀਂ ਹੋਊਗਾ। ਅਸੀਂ ਤਾਂ ਉਹਨਾਂ ਨਾਲ ਮਗਰ ਖੜੇ ਹਾਂ, ਜ਼ਰੂਰ ਖੜੇ ਹਾਂ। ਅਸੀਂ ਤਾਂ ਗੱਡੀਆਂ ਖੜਾ ਦਿੱਤੀਆਂ ਆਪਣੀਆਂ।
ਤੁਹਾਡਾ ਕੀ ਕਹਿਣਾ ਇਸ ਬਾਰੇ?
ਕੋਈ ਨਹੀਂ ਭਾਜੀ, ਬਸ ਕਾਨੂੰਨ ਵਾਪਸ ਹੋਣਾ ਚਾਹੀਦਾ। ਹੁਣ ਜਿੰਨਾ ਕੋ ਸਿੰਗਲ ਸਿੰਗਲ ਮਾਲਕ ਗੱਡੀਆਂ ਵਾ, ਜਿਨ੍ਹਾਂ ਦੀ ਚੱਲਦਾ ਸਾਰਾ ਸਰਕਲ ਉਹਦੇ ਤੋਂ ਆ, ਜੋ ਹੁਣ ਇੱਦਾਂ ਗੱਡੀਆਂ ਖੜ੍ਹ ਜਾਣਗੀਆਂ ਜਾਂ ਡਰਾਈਵਰ ਕੰਮ ਛੱਡ ਜਾਣਗੇ, ਆਪਾਂ ਕਿੱਥੋਂ ਉਹਦਾ ਕਿਸ਼ਤਾਂ ਕਿੱਥੋਂ ਲਾ ਲਾਂਗੇ? ਪੰਜਾਹ ਹਜ਼ਾਰ ਰੁਪਏ ਗੱਡੀ ਦੀ ਕਿਸ਼ਤ ਹੈਗੀ ਆ। ਸਰਕਾਰ ਨੇ ਉਹ ਚੀਜ਼ ਨਹੀਂ ਵੇਖਣੀ, ਬੈਂਕ ਵਾਲਿਆਂ ਨੇ ਉਹ ਚੀਜ਼ ਨਹੀਂ ਵੇਖਣੀ ਨਾ। ਤੇ ਹੁਣ ਸਰਕਾਰ ਤਾਂ ਆਪਣੇ ਵੱਲੋਂ ਕਰਦੇ, ਡਰਾਈਵਰ ਤਾਂ ਚਾਬੀਆਂ ਫੜਾ ਕੇ ਘਰਾਂ ਨੂੰ ਚਲੇ ਗਏ ਜੀ, ਅਸੀਂ ਨਹੀਂ ਚਲਾਉਂਦੇ ਗੱਡੀਆਂ, ਗੱਡੀਆਂ ਕੌਣ ਚਲਾਊਗਾ ਜੀ?
ਲੋਕਡਾਊਨ 'ਚ ਵੀ ਕੋਈ ਰਾਹਤ ਮਿਲੀ ਸੀ?
ਕੁਛ ਰਾਹਤ ਨਹੀਂ ਮਿਲੀ ਜੀ, ਕੁਝ ਰਾਹਤ ਨਹੀਂ ਮਿਲੀ ਆ। ਬੈਂਕ ਸਗੋਂ ਉਲਟਾ ਕਿਸ਼ਤਾਂ ਤੇ ਸਾਨੂੰ ਉਲਟਾ ਐਕਸਟਰਾ ਟੈਕਸ ਭਰਨੇ ਪੈ ਗਏ ਜੀ। ਜਿਹੜੀਆਂ ਕਿਸ਼ਤਾਂ ਟੁੱਟੀਆਂ ਉਹਨਾਂ ਦੇ ਵਿਆਜ ਐਕਸਟਰਾ ਭਰੇ ਅਸੀਂ। ਉਹ ਨਾ ਬੈਂਕ ਵਾਲਿਆਂ ਨੇ ਸੁਣੀ ਨਾ ਕੋ ਅਗਲੇ ਕਹਿੰਦੇ ਜੀ ਸਰਕਾਰ ਕੋਲ ਨੋਟਿਸ ਲਿਆਓ ਜੀ, ਕੀ ਲੈ ਕੇ ਆਵਾਂਗੇ ਕਿਸੇ ਕੋਲੋਂ?
ਸੋ ਬਿਲਕੁਲ ਮਰਦਾ ਹਮੇਸ਼ਾ ਮਾਤੜ ਬੰਦਾ ਹੀ ਆ। ਸੋ ਜਿਹੜੇ ਡਰਾਈਵਰ ਆਪਣੇ ਘਰ ਦੇ ਪਰਿਵਾਰ ਤੋਂ ਦੂਰ ਵੀ ਰਹਿੰਦੇ ਨੇ, ਦਿਨ ਰਾਤ ਜਾਗਦੇ ਨੇ ਸੜਕਾਂ ਤੇ, ਪਰ ਅੱਜ ਕਿਤੇ ਨਾ ਕਿਤੇ ਫਿਰ ਉਹਨਾਂ ਦੇ ਉੱਤੇ ਇੱਕ ਮੁਸੀਬਤ ਦੀ ਤਲਵਾਰ ਜਿਹੜੀ ਲਟਕ ਚੁੱਕੀ ਆ। ਮੋਦੀ ਸਾਹਿਬ ਨੂੰ ਅਸੀਂ ਵੀ ਇਹੀ ਕਹਿਣਾ ਚਾਹਾਂਗੇ, ਕਾਨੂੰਨ ਦੇ ਵਿੱਚ ਸੋਧ ਹੋਣਾ ਜ਼ਰੂਰੀ ਆ ਕਿ ਰੋਡ ਦੇ ਉੱਤੇ ਜੇ ਐਕਸੀਡੈਂਟ ਹੁੰਦਾ, ਗਲਤੀ ਦੇਖਣੀ ਚਾਹੀਦੀ ਹੈ ਕਿ ਕਿਹਦੀ ਹੈ, ਕਿ ਜਾਂ ਫਿਰ ਉਸ ਡਰਾਈਵਰ ਤੇ ਗਾਜ ਗਿਰੇਗੀ ਜਿਹਦਾ ਕੋਈ ਜੁਰਮ ਹੀ ਨਾ ਹੋਏਗਾ। ਬਹੁਤ ਸਾਰੇ ਸਵਾਲ ਆ, ਬਹੁਤ ਸਾਰੀਆਂ ਚੀਜ਼ਾਂ ਨੇ। ਕਾਨੂੰਨ ਨੂੰ ਵੈਰੀਫਾਈਡ ਜ਼ਰੂਰ ਕਰਨਾ ਚਾਹੀਦਾ ਦੁਬਾਰਾ, ਤਾਂ ਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਨਾ ਬਣੇ, ਕਿਉਂਕਿ ਜੇ ਟਰਾਂਸਪੋਰਟੇਸ਼ਨ ਰੁਕਦੀ ਹੈ ਤਾਂ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਮਹਿੰਗਾਈ ਇੱਕ ਆਪਣਾ ਰੂਪ ਲੈ ਲੇਗੀ। ਜਿਹੜਾ ਪੈਟਰੋਲ, ਡੀਜ਼ਲ ਜਾਂ ਹੋਰ ਸਬਜ਼ੀਆਂ ਜਾਂ ਖਾ ਖਾਣ ਵਾਲੇ ਪਦਾਰਥ ਆ, ਆਸਮਾਨ ਨੂੰ ਕੀਮਤਾਂ ਛੂਹਣਗੀਆਂ। ਸਮੇਂ ਰਹਿੰਦੇ ਹੀ ਇਹ ਕਾਨੂੰਨ ਦੇ ਉੱਤੇ ਸੋਧ ਹੋਣਾ ਜ਼ਰੂਰੀ ਹੈ, ਤਾਂ ਕਿ ਜਿਹੜੇ ਸਾਡੇ ਡਰਾਈਵਰ ਭਾਈ ਨੇ ਜਾਂ ਸਾਡੇ ਟਰਾਂਸਪੋਰਟੀ ਨੇ, ਉਹਨਾਂ ਨੂੰ ਰੋਟੀ ਰੋਜੀ ਦਾ ਜ਼ਰੀਆ ਉਹਨਾਂ ਦਾ ਬੰਦ ਨਾ ਹੋਵੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਰਿਜ਼ਲਟ ਸਾਹਮਣੇ ਆਉਂਦਾ। ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।